ਜ਼ਿਲ੍ਹਾ ਜਲੰਧਰ ਦਿਹਾਤੀ ਦੇ ਅਧੀਨ ਪਿੰਡ ਜੇਤੇਵਾਲੀ ਸਕੂਲ ਵਿੱਚ ਟਰੈਕਟਰ ਟਰਾਲੀ ਵਾੜਣ ਵਾਲਿਆਂ ਖਿਲਾਫ ਥਾਣਾ ਪਤਾਰਾ ਵਿੱਚ ਬਾਈ ਨੇਮ ਪਰਚਾ FIR number 72 ਧਾਰਾ 295 SC/ST Act ਦਰਜ ਕੀਤਾ ਗਿਆ। ਪੈਗਾਮ-ਏ-ਜਗਤ ਗੜ੍ਹਸ਼ੰਕਰ ਤੋਂ ਬਲਜਿੰਦਰ ਕਿੱਤਣਾ ਦੀ ਰਿਪੋਰਟ।
ਪੈਗਾਮ-ਏ-ਜਗਤ हमारे विचारों और सपनों की धारा है।
ਤੇ ਪਹਿਰਾ ਦੇਵਾਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਮਸਲਾ ਜਿਹੜਾ ਪਿੰਡ ਜੇਤੇਵਾਲੀ ਦੇ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਤੇ ਜਿਹੜਾ ਸਕੂਲ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਜੇਤੇਵਾਲੀ ਬਣਾਇਆ ਸੀ, ਜੋ ਐਕਸਵਰਡ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਦੀ ਦੇਖ ਰੇਖ ਵਿੱਚ ਜਿਹੜਾ ਬੜੇ ਸਾਲਾਂ ਤੋਂ 16 ਸਾਲਾਂ ਤੋਂ ਉੱਪਰ ਜਿਹੜਾ ਸਕੂਲ ਬਣਿਆ, ਜਿਸ ਵਿੱਚ ਕਾਫੀ ਬੱਚੇ ਜਿਹੜੇ ਪਿੰਡਾਂ ਦੇ ਆਲੇ ਦੁਆਲੇ ਪਿੰਡਾਂ ਦੇ ਜਿਹੜੇ 500 ਤੋਂ ਵੱਧ ਬੱਚੇ ਜਿਹੜੇ ਪੜ੍ਹਦੇ ਸੀਗੇ। ਪਰ ਜਿਨ੍ਹਾਂ ਨੇ ਉਹ ਜਗ੍ਹਾ ਦਾਨ ਦਿੱਤੀ ਸੀ, ਉਹਨਾਂ ਨੇ ਕਿਸੇ ਦੇ ਕਹਿਣ ਉੱਪਰ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਨੀਅਤ ਨਾਲ ਜਿਹੜਾ ਉਹ ਉੱਥੇ ਜਬਰੀ ਜਿਹੜਾ ਸਕੂਲ ਚੱਲਦੇ ਸਕੂਲ ਦੇ ਵਿੱਚ ਜਿੱਥੇ ਬੱਚੇ ਪੜ੍ਹ ਰਹੇ, ਪੇਪਰ ਦਿੰਦੇ ਸੀ, ਉਹਨਾਂ ਅੰਦਰ ਟਰੈਕਟਰ ਟਰਾਲੀ ਲਿਆ ਕੇ ਪਿੰਡ ਦਾ ਵੀ ਮਾਹੌਲ ਖਰਾਬ ਕੀਤਾ ਅਤੇ ਉਹ ਬੱਚਿਆਂ ਦੇ ਵਿੱਚ ਵੀ ਬੜੇ ਸਹਿਮੇ ਆ ਵੀ ਜੋ ਇਹਨਾਂ ਨੇ ਹਰਕਤ ਕੀਤੀ ਆ। ਤੇ ਜਦੋਂ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਉੱਥੇ ਮੌਕੇ ਤੇ ਗਏ ਆ ਤੇ ਉਹਨਾਂ ਨੇ ਸੰਤਾਂ ਦੇ ਖਿਲਾਫ ਵੀ ਬੜੇ ਅਪਸ਼ਬਦ, ਜਾਤੀ ਸੂਚਕ ਸ਼ਬਦ ਬੋਲੇ। ਤੇ ਜਦੋਂ ਇਸ ਸੰਬੰਧੀ ਦਰਖਾਸਤ ਦੇਣ ਵਾਸਤੇ ਥਾਣਾ ਪਤਾਰਾ ਨੂੰ ਪਿੰਡ ਦੇ ਵਾਸੀ ਸਾਰੇ ਬੀਬੀਆਂ, ਮਾਤਾਵਾਂ, ਭੈਣਾਂ, ਬਜ਼ੁਰਗ, ਸਾਡੇ ਵੀਰ ਸਾਰੇ ਆ ਰਹੇ ਸੀ, ਤਾਂ ਉਹਨੂੰ ਬੰਦਿਆਂ ਨੇ ਵੀ ਫੇਰ ਦੁਬਾਰਾ ਜੋ ਅਪਸ਼ਬਦ, ਜਾਤੀ ਸੂਚਕ ਸ਼ਬਦ ਆ, ਉਹ ਸਾਡੇ ਸਮਾਜ ਨੂੰ ਬੋਲੇ। ਤਾਂ ਅੱਜ ਸਵੇਰ ਦੇ ਪੂਰੇ ਪਿੰਡ ਦੇ ਨਗਰ ਦੇ ਸਾਥੀ ਪਹੁੰਚੇ ਸੀ ਵੀ ਜਿਹੜਾ ਇਹ ਮਾੜੇ ਅਨਸਰ, ਸ਼ਰਾਰਤੀ ਅਨਸਰ ਸਾਡੇ ਸਮਾਜ ਨੂੰ ਜਿਹੜਾ ਗਲਤ ਸ਼ਬਦ ਬੋਲਦੇ ਆ, ਉਹਨਾਂ ਦੇ ਉੱਪਰ ਪਰਚਾ ਜਿਹੜਾ ਹੋਣਾ ਚਾਹੀਦਾ। ਸੋ FIR ਦੀ ਕਾਪੀ ਸਰਪੰਚ ਸਾਹਿਬ ਦੇ ਹੱਥ 'ਚ ਆ। 72 ਨੰਬਰ FIR ਜਿਹੜੀ ਥਾਣਾ ਪਤਾਰੇ ਦੇ ਵਿੱਚ ਅੱਜ ਦਰਜ ਹੋਈ ਆ ਤੇ ਜਿਵੇਂ SC/ST act ਤੇ 295 ਜੋ ਨਵੀਂ BNS ਧਾਰਾ 302 ਆ, ਉਹ ਲੱਗੀ ਆ ਤੇ ਦੋ ਬੰਦੇ ਬਾਈ ਨੇਮ ਜਿਹੜਾ ਪਰਚਾ ਜਿਹੜਾ ਉਹਨਾਂ ਤੇ ਦਰਜ ਕੀਤਾ ਗਿਆ। ਸੋ ਮੈਂ ਜਿੰਨੇ ਵੀ ਸਾਥੀ ਪਹੁੰਚੇ ਆ, ਸਰਪੰਚ ਸਾਹਿਬ, ਅਰੋੜਾ ਜੀ, ਬੰਤ ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਸਾਰੇ ਸਾਥੀ ਪਿੰਡ ਦੇ ਪਹੁੰਚੇ ਆ, ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਕਜੁੱਟ ਹੋ ਕੇ ਸਰਪੰਚ ਸਾਹਿਬ ਦਾ ਸਾਥ ਦਿੱਤਾ ਤੇ ਪਰਚਾ ਵੀ ਸਾਡੇ ਸਤਿਕਾਰ ਵੱਲੋਂ ਸਰਪੰਚ ਸਾਹਿਬ ਵੱਲੋਂ ਦਰਜ ਕੀਤਾ ਗਿਆ।
9 ਘੰਟੇ ਸੰਘਰਸ਼, 9 ਘੰਟੇ ਸੰਘਰਸ਼ ਕਰਨ ਦੇ ਬਾਵਜੂਦ ਮਿਲਿਆ।
ਸੋ ਮੈਂ ਇਹੀ ਹਾਂਜੀ ਇਹੀ ਜਿਹੜੀ ਮੰਗ ਕਰਦਾ ਵੀ ਅੱਗੇ ਆਪਾਂ ਜਿਹੜੇ ਸਾਰੇ ਇਦਾਂ ਹੀ ਜਿੱਦਾਂ ਅੱਜ ਇਕੱਠੇ ਹੋਏ ਆ, ਇੱਕ ਝੰਡੇ ਥੱਲੇ, ਹਰ ਦੇ ਝੰਡੇ ਥੱਲੇ ਇਕੱਠੇ ਹੋਏ ਆ, ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ, ਹੋਰ ਵੀ ਜਥੇਬੰਦੀਆਂ ਨੂੰ, ਸੰਤ ਸਮਾਜ ਨੂੰ ਵੀ, ਆਪਾਂ ਇਹਨਾਂ ਦੀ ਗ੍ਰਿਫਤਾਰੀ ਦੇ ਵਾਸਤੇ ਇੱਕ ਵਿਉਂਤਬੰਦੀ ਬਣਾਈਏ ਸਾਰੇ ਇਕੱਠੇ ਹੋ ਕੇ, ਤਾਂ ਜੋ ਇਹਦੀ ਜਲਦੀ ਹੀ ਜਿਹੜੀ ਇਹਦੀ ਗ੍ਰਿਫਤਾਰੀ ਕਰਕੇ ਇਹਨੂੰ ਸਲਾਖਾਂ ਦੇ ਪਿੱਛੇ ਸੁੱਟ ਸਕੀਏ।
9 ਘੰਟੇ ਜੇ ਸਹੀ ਗੱਲ।
ਸੋ ਇੰਨੀ ਬੇਨਤੀ ਕਰਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।